ਬਾਕੀ ਆ ਗੱਟੇ ਭਰਤੇ ਸੀ ਦੋ ਮਿੱਤਰੋ ਕਣਕ ਦੇ, ਇੱਕ ਲੇਟੀ ਹੈ। ਦਿਖਾਉਣੇ ਆ ਤੁਹਾਨੂੰ ਮਿੱਤਰੋ ਵੀ ਕਿਵੇਂ ਆਉਂਦੀ ਆ ਹੁਣ। ਆਏਂ ਆਉਂਦੀ ਆ ਬਈ ਇਹ। ਅਮਰੂਦ ਨਿਗਾਹ ਪੈ ਗਿਆ, ਮੈਂ ਕਿਹਾ ਦਰਸ਼ਕਾਂ ਨੂੰ ਵੀ ਦਿਖਾਇਆ ਜਾਵੇ। ਦੇਖ ਲੀਲੂ ਲੀਲੂ ਨਹੀਂ ਜਿਵੇਂ ਕਹਿੰਦੇ ਹੁੰਦੇ ਲੀਲੂ। ਆ ਗਿਆ ਮਿੱਤਰੋ ਗਿਫਟੀ ਦਾ ਭੱਲਾ, ਟੇਸਟ ਕਰਕੇ ਵੀ ਦੱਸੂ ਗਿਫਟੀ ਵੀ ਕਿਵੇਂ ਆ। ਕਿਵੇਂ ਆ ਗਿਫਟੀ?
ਪੂਰਾ ਸਵਾਦ ਆ ਬਾਈ।
ਓਕੇ ਰਿਪੋਰਟ ਆ ਪੂਰਾ। Welcome to my vlog, ਤੁਹਾਡਾ ਸਵਾਗਤ ਆ ਆਪਣੇ ਨਵੇਂ ਵਲੌਗ 'ਚ। ਅੱਜ ਆਪਣੇ ਵਲੌਗ ਦਾ 294ਵਾਂ ਦਿਨ ਮਿੱਤਰੋ। ਦੇਖਦੇ ਹਾਂ ਕੀ ਬਣਦਾ, ਕਿਆ ਕਰਦੇ ਹਾਂ। ਅੱਜ ਇੱਕ ਤਾਂ ਆਪਾਂ ਆਟਾ ਤੇ ਲੇਟੀ ਜੀ ਸੁੱਟ ਕੇ ਆਉਣੀ ਹੈ ਤੇ ਇੱਕ ਢੋਲਾਂ 'ਚ ਉਹ ਪਾਉਣੀ ਹੈ ਸਲਫਾਸ ਜੀ ਲੈ ਕੇ ਆਏ ਸੀ। ਫਿਰ ਐਂ ਵੀ ਪਹਿਲਾਂ ਕੱਢ ਲਈਏ ਆਟੇ ਊਟੇ ਨੂੰ, ਫਿਰ ਪਾ ਦਿਆਂਗੇ। ਇਹ ਕਹਾਣੀ ਸੀ। ਬਾਕੀ ਬਣੇ ਰਹੋ ਸਾਡੇ ਨਾਲ। ਹਾਂ ਵੀ ਮਿੱਤਰੋ, ਜਿਵੇਂ ਤੁਹਾਨੂੰ ਪਤਾ ਹੀ ਆ ਬਈ ਆਪਾਂ ਦਵਾਈ ਜੀ ਦਵਾਉਣ ਦਾ ਚਲਾਇਆ ਹੋਇਆ ਹਨਾ, ਤੇ ਨੌਜਵਾਨਾਂ ਨੂੰ ਮੋਟੀਵੇਟ ਕਰਦੇ ਆ ਵੀ ਯਾਰ ਨਿਕਲੋ ਨਸ਼ੇ ਚੋਂ ਹਨਾ, ਵੀ ਕੁਛ ਨਹੀਂ ਯਾਰ, ਵੀ ਜ਼ਿੰਦਗੀ ਪਤਾ ਹੀ ਆਪਾਂ ਨੂੰ ਵੀ ਨਸ਼ੇ ਵਾਲੇ ਦੀ ਕਿਵੇਂ ਹੁੰਦੀ ਆ, ਜਾਣਦੇ ਨੇ ਉਹ ਮੇਰੇ ਨਾਲੋਂ ਬਿਹਤਰੀ ਜਾਣਦੇ ਨੇ, ਠੀਕ ਆ, ਆਪਾਂ ਵੀ ਜਾਣਦੇ ਆ ਬਈ, ਆਪਾਂ ਵੀ ਉਹ ਚੋਂ ਹੀ ਨਿਕਲੇ ਆ। ਪਰ ਯਾਰ ਮੇਰਾ ਮਕਸਦ ਇਹੀ ਆ, ਮਤਲਬ ਕਿ ਵੀ ਵਧੀਆ ਚੱਲ ਰਿਹਾ ਯਾਰ, ਵੀ ਜਿਹੜੇ ਮਕਸਦ ਨੂੰ ਮੈਂ ਲੱਗਿਆ ਸੀ, ਮੈਨੂੰ ਐਂ ਸੀ ਵੀ ਹਾਂ ਯਾਰ ਸਮੇਂ ਦੀ ਲੋੜ ਆ ਹਨਾ, ਵੀ ਮੈਨੂੰ ਜਿਹੜੀ ਚੀਜ਼ ਦੀ ਘਾਟ ਲੱਗਦੀ ਸੀ ਉਹ ਹੈਗੀ ਸੀ ਬਾਈ ਸੱਚਮੁੱਚ ਹੀ। ਕਿਉਂਕਿ ਮੈਨੂੰ ਪਤਾ ਯਾਰ ਹੁਣ ਮੈਨੂੰ ਰਿਸਪੌਂਸ ਵਧੀਆ ਮਿਲ ਰਿਹਾ, ਠੀਕ ਆ। ਡੇਲੀ ਵਾਂਗੂ ਬੰਦੇ ਫੋਨ ਕਰਦੇ ਨੇ ਵੀ ਬਈ ਅਸੀਂ ਵੀ ਦਵਾਈ ਲੈਣੀ ਆ। ਦਵਾਈ ਲੈਣ ਦਾ ਮਕਸਦ ਯਾਰ ਪਹਿਲਾਂ ਤਾਂ ਮੈਂ ਇਹ ਕਹਿਣਾ ਹੁੰਦਾ ਵੀ ਫੈਸਲਾ ਤੁਹਾਡਾ ਹਨਾ, ਵੀ ਫੈਸਲਾ ਤਕੜਾ ਹੋਣਾ ਚਾਹੀਦਾ ਯਾਰ, ਵੀ ਨਸ਼ਾ ਛੱਡਣਾ ਹੀ ਆ ਆਪਾਂ, ਇਕੱਲੀ ਦਵਾਈ ਕੁਛ ਨਹੀਂ ਕਰਦੀ ਬਾਈ। ਜੇ ਤੁਸੀਂ ਕਹੋ ਵੀ ਇਕੱਲੀ ਦਵਾਈ, ਮਤਲਬ ਕਿ ਅੰਦਰੋਂ ਨਹੀਂ ਯਾਰ ਚਾਹ ਨਾ ਹੁੰਦੀ ਬੰਦੇ ਨੂੰ ਯਾਰ ਵੀ ਆਪਾਂ ਇਹ ਚੀਜ਼ ਚੋਂ ਨਿਕਲਣਾ ਅੰਦਰੋਂ, ਜਿਵੇਂ ਅਗਲਾ ਕਹਿੰਦਾ ਹੁੰਦਾ ਜਿੱਥੇ ਚਾਹ ਕਹਿੰਦਾ ਉੱਥੇ ਰਾਹ। ਬਹੁਤ ਮੈਨੂੰ ਮੁੰਡੇ ਇਹੋ ਜਿਹੇ ਵੀ ਮਿਲਦੇ ਨੇ ਜਿਹਨਾਂ ਨੂੰ ਮੈਂ ਕਦੇ ਜਾਣਦੇ ਨਹੀਂ ਹੁੰਦਾ, ਉਹ ਵੀਡੀਓ ਦੇਖ ਕੇ ਮੇਰੇ ਨਾਲ ਕੰਟੈਕਟ ਕਰਦੇ ਨੇ ਹਨਾ, ਤੇ ਦਵਾਈ ਲੈਣ ਦਾ ਇਰਾਦਾ ਬਣਾਉਂਦੇ ਨੇ। ਮਤਲਬ ਕਿ ਉਹੀ ਯਾਰ ਗੱਲ ਵੀ ਕਹਿਣ ਦਾ ਮਤਲਬ ਵੀ ਜਿੱਥੇ ਚਾਹ ਹੁੰਦੀ ਹੈ ਯਾਰ, ਜਿਵੇਂ ਆਪਾਂ ਉਹ ਕਹਾਣੀ ਜਿਹੀ ਨਹੀਂ ਪੜ੍ਹਦੇ ਹੁੰਦੇ ਸੀ ਛੋਟੇ ਹੁੰਦੇ ਵੀ ਪਿਆਸਾ ਕਊਆ ਵੀ ਕਿਵੇਂ ਉਹ ਪੱਥਰ ਸਿੱਟ ਕੇ ਪਾਣੀ ਉੱਚਾ ਕਰ ਲੈਂਦਾ, ਉਵੇਂ ਬਾਈ ਜਿਹਨੂੰ ਚਾਹ ਹੁੰਦੀ ਹੈ, ਜਿਹੜਾ ਚਾਹੁੰਦਾ ਵੀ ਆਪਾਂ ਛੱਡਣਾ ਸੱਚਮੁੱਚ ਹਨਾ, ਉਹ ਮੇਰਾ ਨੰਬਰ ਵੀ ਲੈ ਲੈਂਦਾ, ਉਹ ਆਈਡੀ ਤੋਂ ਕੰਟੈਕਟ ਕਰਦਾ ਮੇਰੇ ਨਾਲ। ਬਸ ਐਂ ਆ ਬਾਈ ਵੀ ਯਾਰ ਵੱਧ ਤੋਂ ਵੱਧ ਨੌਜਵਾਨ ਮਨ ਬਣਾਓ, ਠੀਕ ਹੈ, ਨਿਕਲਣਾ ਇਹ ਚੋਂ ਕੱਖ ਵੀ ਨਹੀਂ ਯਾਰ, ਚਾਹੇ ਕਰ ਲਿਓ ਸਾਲ ਹੋਰ ਕਰ ਲਿਓ, 10 ਸਾਲ ਹੋਰ ਕਰ ਲਿਓ, ਐਂਡ ਤੇ ਪਛਤਾਵਾ ਹੀ ਹੁੰਦਾ ਬਾਈ। ਆਪਾਂ ਉਹ ਚੀਜ਼ ਚੋਂ ਨਿਕਲ ਕੇ ਤੁਹਾਨੂੰ ਦੱਸ ਰਹੇ ਹਾਂ, ਠੀਕ ਆ, ਵੀ ਨਿਕਲੋ ਯਾਰ, ਕੋਈ ਫਾਇਦਾ ਨਹੀਂ, ਬਦਲੋ ਆਪਦੀ ਜ਼ਿੰਦਗੀ। ਤੁਹਾਡੇ ਲਈ ਵੀ ਕਰ ਰਿਹਾ ਇਹ ਸਾਰਾ ਕੁਝ ਮੈਂ। ਆ ਬਲੌਗ ਬਣਾਉਣਾ ਰਾਤ ਨੂੰ 11:30 ਵਜੇ ਜਾਣਾ, ਬਹੁਤ ਜਿਹੜੇ ਬੰਦੇ ਬਣਾਉਂਦੇ ਨੇ ਯਾਰ ਉਹਨਾਂ ਨੂੰ ਪਤਾ, ਠੀਕ ਹੈ, ਵੀ ਕਿੰਨੀ ਮਿਹਨਤ ਹੁੰਦੀ ਹੈ ਇਹ ਚੀਜ਼ਾਂ ਤੇ। ਡੇਲੀ ਦੀ ਡੇਲੀ ਪਾਉਣਾ ਵੀ ਵੱਡੀ ਗੱਲ ਆ, ਸ਼ੂਟ ਕਰਨਾ ਉਹ ਵੀ ਵੱਡੀ ਗੱਲ। ਕਰਦਾ ਮੈਂ ਤੁਹਾਡੇ ਲਈ ਆ ਵੀ ਯਾਰ ਮੈਨੂੰ ਦੇਖ ਕੇ ਬਦਲੋ ਵੀ ਜ਼ਿੰਦਗੀ ਐਂ ਵੀ ਹੋ ਜਾਂਦੀ ਹੈ ਨਸ਼ੇ ਲਈ। ਬਾਕੀ ਇਹੀ ਆ ਯਾਰ, ਵਧੀਆ ਯਾਰ ਰਿਸਪੌਂਸ ਵਧੀਆ ਮਿਲ ਰਿਹਾ, ਕਾਮਯਾਬ ਹੋਵਾਂਗੇ, ਠੀਕ ਆ, ਕਰੂ ਮਿਹਰ ਰੱਬ। ਜਦੋਂ ਕੋਈ ਚੀਜ਼ ਕਰਾਉਂਦਾ ਹੁੰਦਾ ਤਾਂ ਉਹਦੇ ਪਿੱਛੇ ਰੀਜਨ ਤਾਂ ਰੱਬ ਨੂੰ ਹੀ ਪਤਾ ਹੁੰਦਾ ਵੀ ਕੀ ਹੈ। ਬਾਕੀ ਠੀਕ ਆ ਯਾਰ, ਤਕੜੇ ਰਹੋ।
ਬਾਕੀ ਆ ਗੱਟੇ ਭਰਤੇ ਸੀ ਦੋ ਮਿੱਤਰੋ ਕਣਕ ਦੇ, ਇੱਕ ਲੇਟੀ ਹੈ, ਇੱਕ ਪੀਣਾ। ਠੀਕ ਹੈ, ਪੀਣਾ ਆਪਾਂ ਧੋ ਕੇ ਕਰਦੇ ਹੁੰਦੇ ਹਾਂ, ਲੇਟੀ ਫਿਰ ਤੁਹਾਨੂੰ ਪਤਾ ਹੀ ਹੈ ਵੈਸੇ ਹੀ ਚੱਲ ਜਾਂਦੀ ਹੈ। ਬੰਨ ਲਈਏ ਹੁਣ ਮੂੰਹ ਇਹਨਾਂ ਦੇ, ਫਿਰ ਗਿਫਟੀ ਵਰਗਿਆਂ ਨੂੰ ਕਹਿੰਦੇ ਆ ਵੀ ਸੱਟਿਆ ਹੋਣੇ ਚੱਕੀ ਤੇ। ਮਿੱਤਰੋ, ਮੂੰਹ ਬੰਨ ਦਿੱਤੇ ਗਏ ਨੇ, ਆ ਬਚ ਗਏ ਇਹਨੂੰ ਇੱਥੇ, ਅਗਲੀ ਵਾਰੀ ਕੰਮ ਆਜੂ। ਠੀਕ ਹੈ ਨਾ? ਖੜ ਜਾ। ਚੱਕੋ ਮਿੱਤਰੋ, ਹੁਣ ਪਾ ਦਈਏ ਮਿੱਤਰੋ ਆਪਾਂ ਸਲਫਾਸ। ਦਿਖਾਉਣੇ ਆ ਤੁਹਾਨੂੰ ਵੀ ਕਿਵੇਂ ਹੁੰਦੀ ਹੈ, ਦਿਖਾਉਣੇ ਆ ਤੁਹਾਨੂੰ ਮਿੱਤਰੋ ਵੀ ਕਿਵੇਂ ਆਉਂਦੀ ਆ। ਹੁਣ ਐਂ ਆਉਂਦੀ ਆ ਬਈ ਇਹ। ਟੁੱਟੀ ਟੁੱਟੀ ਨੂੰ ਬਲੇਡ ਦੀ ਉੱਤੇ ਫੋਟੋ। ਚੱਕ ਬਈ, ਇਹ ਪਾਉਣੀ ਆ ਹੁਣ ਆਪਾਂ ਢੋਲਾਂ 'ਚ ਸਿੱਟਣੀ, ਕਿਉਂਕਿ ਲੱਗੀ ਜਾਂਦੀ ਸੀ ਸੁਸਰੀ ਜੀ, ਤਾਂ ਕਰਕੇ ਮੈਂ ਕਿਹਾ ਇਹਦਾ ਵੀ ਹੱਲ ਕਰ ਹੀ ਦਈਏ। ਉਸ ਤੋਂ ਬਾਅਦ ਫਿਰ ਮਿੱਤਰੋ ਪਲਾਸ ਦੀ ਮਦਦ ਨਾਲ ਆਪਾਂ ਖੋਲ੍ਹੀ ਆਹ ਸਲਫਾਸ ਦੀ ਡੱਬੀ ਜੀ। ਇਹ ਇੱਕ ਡੱਬੀ 'ਚ ਪੰਜ ਹੁੰਦੀਆਂ ਨੇ ਮਿੱਤਰੋ, ਪੰਜ ਗੋਲੀਆਂ ਜਿਹੀਆਂ ਹੁੰਦੀਆਂ ਨੇ। ਤੇ ਮਤਲਬ ਕਿ ਫਿਰ ਇੱਕ ਢੋਲ 'ਚ ਪੰਜ ਪੰਜ ਪਾ ਦਾਂਗੇ। ਫਿਰ ਪਾਈਆਂ ਲੀਰ 'ਚ, ਲੀਰ 'ਤੇ ਧਰ ਕੇ। ਪਤਾ ਕੀ ਸੀ, ਐਂ ਸੀ ਪਹਿਲਾਂ ਤਾਂ ਮੈਨੂੰ ਐਂ ਸੀ ਇੱਕ ਇੱਕ ਪਾ ਕੇ ਵੀ ਪੰਜ ਸਿੱਟਦੇ, ਫਿਰ ਮੈਂ ਕਿਹਾ ਯਾਰ ਦੋ ਦੋ ਇਕੱਠੀਆਂ ਕਰਕੇ ਇੱਕ ਉਹ 'ਚ ਵੀ ਦੋ ਦੋ ਪਾ ਕੇ ਪਾ ਦਿਆਂਗੇ। ਐਂ ਗੱਠਾਂ ਮਾਰਤੀਆਂ ਸੀ, ਐਂ ਬਣਾ ਤੀ ਗੱਲ ਬਾਈ। ਊਂ ਤਾਂ ਇੱਥੇ ਆਪਣੇ ਲਵੇ ਕਣਕ ਜਿਹੇ ਵਾਲੇ ਗੋਦਾਮ ਵੀ ਨੇ, ਅੱਗੇ ਤਾਂ ਉਹਨਾਂ ਤੋਂ ਮੰਗਾ ਲੈਂਦੇ ਹੁੰਦੇ ਸੀ ਆਹ ਸਲਫਾਸ ਜਿਹੀਆਂ, ਉਹ ਬਾਹਲੀ ਵਧੀਆ ਮਿਲਦੀ ਆ ਉਹਨਾਂ ਨੂੰ, ਮਤਲਬ ਕਿ ਕਾਇਮ ਹੁੰਦੀ ਆ ਉਹ ਕਹਿੰਦੇ, ਤਕੜੀ ਤਾਂ ਇਹ ਵੀ ਹੁੰਦੀ ਹੈ। ਬਸ ਪਾ ਕੇ ਤਾਂ ਨਿਬੇੜਤਾ ਸੀ ਢੋਲਾਂ ਦਾ। ਇਹ ਤੋਂ ਬਾਅਦ ਨਿਬੇੜਤਾ ਜੀ ਮਿੱਤਰੋ, ਫਿਰ ਆਪਾਂ ਇੱਕ ਇੱਕ ਢੋਲ 'ਚ ਤਿੰਨ ਤਿੰਨ ਪਾਈਆਂ ਆ, ਪੰਜ ਪੰਜ ਵੀ ਇੱਕ ਇੱਕ ਢੋਲ 'ਚ ਪਾ ਤੀ, ਇੱਕ ਇੱਕ 'ਚ ਆ ਨਿਬੇੜਤਾ ਕੰਮ ਇਹਦਾ। ਹੁਣ ਦੇਖਦੇ ਆਂ ਵੀ ਕਿਆ ਬਣਦਾ, ਆਗੇ ਕਿਆ ਕਰਦੇ ਆ, ਬਣੇ ਰਹੋ ਸਾਡੇ ਨਾਲ। ਮਿੱਤਰੋ, ਮੈਂ ਤੇ ਗਿਫਟੀ ਆਏ ਸੀ ਧਨੌਲੇ ਬਾਜ਼ਾਰ 'ਚ, ਫਿਰ ਅੱਜ ਸਾਡਾ ਮੂਡ ਜਿਹਾ ਬਣ ਗਿਆ ਯਾਰ, ਅੱਜ ਸਾਡਾ ਜੀ ਜਿਹਾ ਕਰਿਆ ਵੀ ਕੁਛ ਖਾਧਾ ਜਾਵੇ। ਫਿਰ ਅਸੀਂ ਆ ਗਏ ਸੀ ਬੀਕਾਨੇਰ ਵਾਲਿਆਂ ਦੇ। ਬੀਕਾਨੇਰ ਵਾਲਿਆਂ ਦੇ ਫਿਰ ਅਸੀਂ ਆਰਡਰ ਕਰਿਆ। ਇੱਕ ਤਾਂ ਇਹਨਾਂ ਦੀ ਸਾਨੂੰ ਟਿੱਕੀ ਬਹੁਤ ਪਸੰਦ ਹੈ। ਗਿਫਟੀ ਕਹਿੰਦਾ ਮੈਂ ਭੱਲਾ ਖਾਣਾ, ਭੱਲਾ।
ਦਹੀਂ ਭੱਲਾ।
ਦਹੀਂ ਭੱਲਾ ਦਿਖਾਉਣੇ ਆ ਬਾਕੀ ਤੁਹਾਨੂੰ ਹੋਰ ਵੀ। ਅੱਜ ਜੀ ਜਿਹਾ ਕਰਿਆ ਯਾਰ, ਬੈਠਿਆਂ ਬੈਠਿਆਂ ਦਾ, ਤਖਤ ਪੋਤੇ ਬੈਠੇ ਬੈਠੇ ਅਸੀਂ ਆਖਿਆ ਚੱਲ ਗੇੜਾ ਕੱਢ ਆਉਣੇ।
ਆ ਗਿਆ ਮਿੱਤਰੋ ਗਿਫਟੀ ਦਾ ਭੱਲਾ, ਟੇਸਟ ਕਰਕੇ ਵੀ ਦੱਸੂ ਗਿਫਟੀ ਵੀ ਕਿਵੇਂ ਆ। ਕਿਵੇਂ ਆ ਗਿਫਟੀ?
ਪੂਰਾ ਸਵਾਦ ਆ ਬਾਈ।
ਓਕੇ ਰਿਪੋਰਟ ਆ ਪੂਰਾ। ਚੀਜ਼ ਤਾਂ ਵਧੀਆ ਹੁੰਦੀ ਹੈ ਯਾਰ ਇਹਨਾਂ ਦੀ। ਇਹ ਬਾਈ ਅਸੀਂ ਕੋਈ ਪ੍ਰਮੋਸ਼ਨ ਉਹ ਨਹੀਂ ਕਰਦੇ ਕੋਈ, ਜਿਵੇਂ ਉਹ ਕਹਿੰਦੇ ਹੁੰਦੇ ਨੇ ਪੇਡ ਪ੍ਰਮੋਸ਼ਨ, ਉਵੇਂ ਨਹੀਂ ਇਹ। ਅਸੀਂ ਜਿਹੜੀ ਚੀਜ਼ ਰੀਅਲ ਹੁੰਦੀ ਹੈ, ਮਤਲਬ ਕਿ ਸੱਚ ਹੁੰਦਾ, ਉਹੀ ਦਿਖਾਉਂਦੇ ਆ। ਅੱਗੇ ਆਪਣੀ ਟਿੱਕੀ ਆਉਂਦੀ ਹੈ।
ਹੁਣ ਬਲੌਗਰ ਜੀ ਖਾਣਗੇ, ਇਹ ਦੱਸਣਗੇ ਕਿਵੇਂ ਟਿੱਕੀ।
ਟਿੱਕੀ ਆ ਗਈ ਮਿੱਤਰੋ। ਟਿੱਕੀ ਤਾਂ ਮੈਨੂੰ ਓਕੇ ਰਿਪੋਰਟ ਹੀ ਲੱਗਦੀ ਹੁੰਦੀ ਇਹਨਾਂ ਦੀ। ਜ਼ਿਆਦਾ ਟਿੱਕੀ ਖਾਣ ਆਉਂਦੇ ਨੇ। ਓਕੇ ਰਿਪੋਰਟ ਹੀ ਹੁੰਦੀ ਹੈ ਪੂਰੀ।
ਬਸ ਠੀਕ ਆ।
ਇਕੱਠ ਪੂਰਾ ਫੁੱਲ ਹੀ ਆ ਮਿੱਤਰੋ, ਭੀੜ ਤਾਂ ਫੁੱਲ ਹੀ ਹੁੰਦੀ ਹੈ ਇਹਨਾਂ ਦੀ। ਛੁੱਟੀ ਕਰਦਾ ਬਲੌਗਿੰਗ ਹੋਣਾ।
ਆਹ ਹਰੀ ਚਟਨੀ ਵੱਧ ਪਾ ਲਈ, ਹੁਣ ਉਹਨੂੰ ਸਾਈਡ ਤੇ ਲਾਈ ਜਾਂਦਾ ਦੇਖੋ।
ਹੋਰ ਵੱਧ ਪਈ। ਫਿਰ ਆ ਗਏ ਸੀ ਮਿੱਤਰੋ ਆਪਣੇ ਗੋਲ ਗੱਪੇ ਦਹੀਂ ਵਾਲੇ। ਇਹ ਵੀ ਕਹਿੰਦੇ ਦੇਖਦੇ ਆਂ ਟੇਸਟ ਕਿਹੋ ਜਿਹੇ ਹੁੰਦੇ ਨੇ। ਇਹ ਤਾਂ ਹੀ ਆ ਗਿਫਟੀ ਸਿੱਧਾ ਹੀ ਯਾਰ। ਆਹ ਪਵਾ ਲੀਆਂ ਫਿਰ ਮਿੱਤਰੋ ਅੱਧੀ ਕਿਲੋ। ਆ ਕਿਵੇਂ ਆ ਗਿਫਟੀ? ਇਹ ਘੱਟ ਨੂਣ ਵਾਲੀ ਆ, ਆਹ ਵੱਧ ਵਾਲੀ ਆ, ਆਹ ਉਦੂੰ ਵੱਧ ਵਾਲੀ। ਅੱਜ ਇੱਥੋਂ ਪਵਾਈਆਂ ਨੇ ਮਿੱਤਰੋ ਬੀਕਾਨੇਰ ਵਾਲਿਆਂ ਨੇ। ਅਮਰੂਦ ਦੇਖੋ ਮਿੱਤਰੋ, ਪਈ ਚ ਗੇੜਾ ਕੱਢਦੇ ਸੀ ਐ ਮਿੱਤਰ, ਤੂੰ ਹੀ ਗੇੜਾ ਜਿਹਾ ਮਾਰਦਾ ਫਿਰਦਾ ਸੀ। ਮੈਂ ਕਿਹਾ ਆਥਣ ਜਾ ਅਮਰੂਦ ਨਿਗਾਹ ਪੈ ਗਿਆ। ਮੈਂ ਕਿਹਾ ਦਰਸ਼ਕਾਂ ਨੂੰ ਵੀ ਦਿਖਾਇਆ ਜਾਵੇ। ਦੇਖ ਲੀਲੂ ਲੀਲੂ ਨਹੀਂ ਜਿਵੇਂ ਕਹਿੰਦੇ ਹੁੰਦੇ, ਲੀਲੂ ਲੀਲੂ। ਕਰਮਨ ਨੂੰ ਦੇ ਦਿਆਂਗੇ। ਚੱਕੋ ਬਈ, ਪੱਕਿਆ ਪਿਆ ਜਮਾ। ਨਿੰਬੂ ਦੇਖੋ ਬਾਈ, ਨਿੰਬੂਆਂ ਨੂੰ ਫਲ ਉਹਨੂੰ ਘੱਟ ਹੈ। ਆਹ ਦੇਖੋ, ਪੱਕਿਆ ਪਿਆ ਦਾ ਪੂਰਾ। ਬਹੁਤਾਂ ਦੇ ਨਿੰਬੂ ਬਾਈ ਸਿਆਲ 'ਚ ਲੱਗਦੇ ਨੇ ਆਹ ਰੁੱਤ ਹੀ, ਗਰਮੀਆਂ 'ਚ ਨਹੀਂ ਲੱਗਦੇ। ਮਤਲਬ ਕਿ ਗਰਮੀਆਂ 'ਚ ਤਾਂ ਉਹ ਦੇਖੋ, ਉਹ ਵੀ ਲਗਾਤਾਰ ਤਿੰਨ ਨਿੰਬੂਆਂ ਦੇ ਬੂਟੇ ਨੇ, ਤਿੰਨ ਹੀ ਐ ਭਰੇ ਪਏ ਨੇ। ਗਰਮੀਆਂ 'ਚ ਘੱਟ ਲੱਗਦੇ ਨੇ ਇਹਨਾਂ ਨੂੰ, ਗਰਮੀਆਂ 'ਚ ਘੱਟ ਲੱਗਦੇ ਨੇ ਇਹਨਾਂ ਨੂੰ, ਸਿਆਲਾਂ 'ਚ ਤਾਂ ਭਰੇ ਪਏ ਨੇ। ਬੇਰੀ ਨੇ ਵੀ ਚੱਕ ਲਿਆ ਫਲ। ਔਲੇ ਕਾ ਬੂਟਾ, ਇਹ ਵੀ ਡਬਲ ਹੋ ਗਿਆ ਉਹ ਥੋੜੇ ਟਾਈਮ 'ਚ ਹੀ। ਇਹ ਚੀਕੂ ਹੈ ਮਿੱਤਰੋ। ਅਸੀਂ ਔਲਾ। ਫਿਰ 10 ਕੁ ਮਿੰਟਾਂ ਦਾ ਬਹੁਤ ਹੁੰਦਾ ਮਿੱਤਰੋ ਵਲੌਗ, ਫਿਰ ਤਾਂ ਕਰਕੇ ਆਪਾਂ 10 ਕੁ ਮਿੰਟਾਂ ਦਾ ਹੋਣ ਵਾਲਾ। ਹੁਣ ਕਰਦੇ ਹਾਂ ਆਪਾਂ ਸਮਾਪਤੀ ਆਪਣੇ ਵਲੌਗ ਦੀ। ਅੱਜ ਖੇਡਣ ਦੀ ਵੀ ਕੋਈ ਸੰਭਾਵਨਾ ਹੈ ਨਹੀਂ, ਕਿਉਂਕਿ ਯਾਰ ਖੰਘ ਜਿਹੀ ਛਿੜ ਜਾਂਦੀ ਹੈ ਸੁੱਕੀ ਜਿਹੀ, ਤਾਂ ਕਰਕੇ ਫਿਰ ਲੋਟ ਨਹੀਂ ਆਉਂਦਾ ਕੰਮ। ਫਿਰ ਐਂ ਵੀ ਹੁਣ ਰੈਸਟ ਦੀਆਂ ਸੀ ਯਾਰ, ਜਿੰਨਾ ਚਿਰ ਆਹ ਜੀਰੀ ਜਿਹੀ ਨਹੀਂ ਵੱਢੀ ਜਾਂਦੀ, ਓਨਾ ਚਿਰ ਆਪਾਂ ਨਾ ਭੱਜਣ ਜਾਈਏ ਨਾ ਖੇਡਣ ਖੂਡਣ ਜੇ, ਬਸ ਐਂ ਵੀ ਕਿਤੇ ਖੇਡ ਲੈ ਚੱਲ ਚੌੜ ਮੱਥੇ, ਉਹ ਗੱਲ ਜੁਦਾ ਵੀ ਓਨਾ ਟਾਈਮ ਹੁਣ ਰੈਸਟ ਹੀ ਹੈ।